ਇਹ ਚਾਰ ਪ੍ਰੋਡਕਟ ਨੇ ਜਿਹੜੇ ਜ਼ਰੂਰੀ ਨੇ ਫਾਰਮ ਦੇ ਵਿੱਚ ਹੁੰਦੇ ਆਪ ਦੀ।
ਹਾਂਜੀ, ਜ਼ਰੂਰੀ ਫਾਰਮ, ਹਾਂਜੀ।
ਬਾਈ, ਫੀਡ ਦੇ ਵਿੱਚ ਕੀ ਕੀ ਹੁੰਦਾਗਾ?
ਹਾਂਜੀ, ਫੀਡ 'ਚ ਬਹੁਤ ਕੁਛ ਆ ਬਾਈ ਇਹ 'ਚ ਵੀ।
ਬੱਕਰੀਆਂ ਨੂੰ ਪਾਉਂਦੇ ਹੋ?
ਹਾਂਜੀ ਹਾਂਜੀ, ਬੱਕਰੀਆਂ ਬੱਕਰਿਆਂ ਨੂੰ ਦੋਨਾਂ ਨੂੰ ਖੁਰਾਕ।
ਅੱਛਾ, ਦੋਨਾਂ ਨੂੰ ਪਾਉਂਦੇ ਹੋ, ਠੀਕ।
ਹਾਂਜੀ,
ਬਾਈ, ਅੱਜ ਆਪਾਂ ਬਰਾੜ ਫਾਰਮ ਮਾਣੂਕੇ ਗਿੱਲ ਪਹੁੰਚੇ ਸੀਗੇ ਬਾਈ ਰਾਮਨਦੀਪ ਲਵੇ। ਇਹਨਾਂ ਦੀ ਆਪਾਂ ਵੀਡੀਓ ਬਣਾਈ ਆ ਬਾਈ ਬੱਕਰਿਆਂ ਦੀ ਤੇ ਬੱਕਰੀਆਂ ਦੀ। ਬਾਈ ਦਾ ਫਾਰਮ ਬਹੁਤ ਸੋਹਣਾ ਗਾ ਬਾਈ। ਆ ਇੱਧਰ ਖੇਤ ਦੇ ਵਿੱਚ ਪਾਇਆ ਹੋਇਆ ਥੋੜਾ ਜਿਹਾ, ਤੇ ਇੱਥੇ ਬਾਈ ਦਿਨ ਟਾਈਮ ਹੁੰਦੀਆਂ ਨੇ ਫਿਰ ਇਹ?
ਦਿਨ ਟਾਈਮ ਇੱਥੇ ਹੁੰਦੀਆਂ ਬਾਈ, ਰਾਤ ਨੂੰ ਅੰਦਰ ਕਰ ਦੇਈਦੀਆਂ।
ਠੀਕ ਹੈ। ਇਹ ਕਿੰਨੇ ਏਰੀਏ 'ਚ ਆ ਬਾਈ ਜਿਹੜਾ ਬਾਹਰੇ ਆ ਫਾਰਮ ਆਪਣਾ?
ਘੱਟੋ ਘੱਟ ਹੋਊਗਾ ਬਾਈ ਵਾਹਵਾ ਥਾਂ 1500 20 ਫੁੱਟ, 20 ਫੁੱਟ ਆਏ ਨੂੰ ਹੋਊਗਾ ਬਾਈ ਇਹ।
ਠੀਕ ਆ। ਇਹ 'ਚ ਕਿੰਨੇ ਜਾਨਵਰ ਆ ਜਾਂਦੇ ਆ ਬਾਈ?
ਇਹ 'ਚ ਹੁਣ ਸਮਝ ਲਓ 18 ਤਾਂ ਬੱਕਰੀਆਂ ਹੀ ਆ ਬਾਈ, 7-8 ਬੱਕਰੇ ਖੜੇ ਆਪਣੇ ਵਿੱਚ ਹੀ, ਕੁਛ ਬੱਚੇ ਖੜੇ ਆ।
ਹੂੰ, ਠੀਕ ਆ। ਪੋਰਸ਼ਨ ਅਲੱਗ-ਅਲੱਗ ਬਣਾਏ ਹੋਏ ਆ।
ਹਾਂਜੀ, ਪੋਸਟਰ ਅਲੱਗ ਅਲੱਗ ਬਣਾਏ ਵੇ ਆਪਣੇ, ਵੇਖੋ ਤੁਸੀਂ ਵੀ ਪੋਸਟਰ।
ਠੀਕ ਆ। ਆਹ ਬੱਚਿਆਂ ਵਾਲਾ ਆ ਗਿਆ ਹਨਾ?
ਆਹ ਬੱਚਿਆਂ ਵਾਲਾ ਆ ਗਿਆ ਜੀ।
ਹੂੰ।
ਹਾਂਜੀ,
ਤੇ ਆਹ ਬਰੀਡਰਾਂ ਵਾਲਾ ਆ ਗਿਆ ਇੱਕ।
ਆਹ ਬਰੀਡਰਾਂ ਵਾਲਾ ਆ ਗਿਆ ਜੀ, ਬੱਕਰੇ ਵੱਡਿਆਂ ਵਾਲਾ ਆਪਣਾ ਜੀ।
ਠੀਕ ਆ, ਵੱਡਿਆਂ ਵਾਲਾ।
ਹਾਂਜੀ
ਤੇ ਬਾਈ ਵੱਡੀ ਵੀਡੀਓ ਬਣਾਈ ਆਪਾਂ, ਉਹ ਤੁਸੀਂ ਸਾਰੀ ਦੇਖਿਓ, ਆਪਣੇ ਪੇਜ ਤੇ ਵੀ ਆਊਗੀ ਤੇ YouTube channel ਤੇ ਵੀ ਆਊਗਾ।
ਹਾਂਜੀ, ਤੇ ਆਹ ਬੱਕਰੀਆਂ ਵਾਲਾ ਆ ਗਿਆ, ਉਹ ਗਾਂਹ ਬਾਈ ਪੱਠਾਂ ਵਾਲਾ ਆ ਜਾਂਦਾ, ਪੱਠਾਂ ਅੱਡ,
ਠੀਕ ਆ, ਪੱਠਾਂ ਅਲੱਗ ਆ, ਬੱਕਰੀਆਂ ਵਾਲਾ ਹੈ।
ਬੱਕਰੀਆਂ ਅਲੱਗ। ਹਾਂਜੀ,
ਠੀਕ ਆ। ਆਹ ਸੈਟਅਪ ਦੇਖ ਲਓ ਬਾਈ, ਜੇ ਕਿਸੇ ਨੇ ਆਪਦੇ ਘਰੇ 20-25 ਰੱਖਣੇ ਆ ਨਾ ਪਸ਼ੂ, ਤਾਂ ਐਵੇਂ ਜੇ ਸੈਟਅਪ ਬਣਾ ਲਿਓ।
ਬਾਕੀ ਆਈ ਨੂੰ ਅੰਦਰ ਵੀ ਦਿਖਾ।
ਆਹ ਬਾਹਰੇ ਖੇਤ 'ਚ ਆ, ਤੇ ਹੁਣ ਬਾਈ ਦੇ ਅੰਦਰ ਦਿਖਾਉਣਾ ਜਿੱਥੇ ਰਾਤ ਨੂੰ ਹੁੰਦੀਆਂ ਨੇ ਇਹ। ਤੇ ਬਾਈ ਫਿਰ ਕਲੀ ਵਗੈਰਾ ਪਾ ਕੇ ਰੱਖਦੇ ਹੋ ਥੱਲੇ?
ਹਾਂ ਹਾਂਜੀ ਹਾਂਜੀ ਬਾਈ, ਕਲੀ ਡੇਲੀ ਦੂਜੇ ਤੀਜੇ ਦਿਨ ਆਪਾਂ ਸਮਝ ਲਓ।
ਹੂੰ, ਜਿਵੇਂ ਆਹ ਹੁਣ ਮੀਂਹਾਂ ਜਿਹੇ ਵਾਲਾ ਮੌਸਮ ਸੀ ਹਨਾ।
ਹਾਂਜੀ, ਦੂਜੇ ਦਿਨ ਜੇ ਮੌਸਮ ਹੁੰਦਾ ਉਹ ਤਾਂ ਡੇਲੀ ਪਾਉਣੇ ਆ ਜੀ, ਤੇ ਜਦੋਂ ਨਾ ਕੀ ਕੋਈ ਮੌਸਮ ਦਾ ਥੋੜ੍ਹਾ ਕੱਚਾ ਹੋਵੇ, ਹਫ਼ਤੇ ਬਾਅਦ ਪਾ ਦਈਦੀ ਹੈ ਜੀ।
ਹੂੰ ਹੂੰ। ਤੇ ਆਹ ਬਾਈ ਦਾ ਬਾਈ ਘਰ ਆ ਇੱਧਰ, ਤੇ ਆਹ ਸਾਰਾ ਫਾਰਮ ਆ ਇੱਧਰ ਹੈ।
ਸਾਰਾ ਦੋ ਭਰਾ ਸੀ ਬਈ।
ਠੀਕ ਹੈ।
ਹਾਂਜੀ,
ਦੂਜਾ ਬਾਈ ਗੁਰਪ੍ਰੀਤ ਆ, ਉਹਨੂੰ ਤਾਂ ਮੱਝਾਂ ਵਾਲੇ ਜਾਣਦੇ ਨਾ ਬਾਈ?
ਜਾਣਦੇ ਆ ਜੀ, ਮੱਝਾਂ ਵਾਲੇ ਜਾਣਦੇ ਪਰ ਸਾਰੇ ਉਹਨੂੰ,
ਮੱਝਾਂ ਵਾਲੇ ਸਾਰੇ ਬਾਈ ਨੀਲੀ ਰਾਵੀ ਦੇ ਵਿੱਚ ਰਿਕਾਰਡ ਪੈਦਾ ਕੀਤੇ ਹੋਏ ਨੇ ਬਾਈਆਂ ਦੇ।
ਰਿਕਾਰਡ ਪੈਦਾ ਕਰਿਆ ਵਾ ਆਪਣਾ। ਹਾਂਜੀ
ਤੇ ਇਹਦੇ ਵਿੱਚ ਤੁਹਾਨੂੰ ਫਾਰਮ ਦਿਖਾਉਣ ਆ ਮਾੜਾ ਜਿਹਾ ਵੀ ਕਿਵੇਂ ਸੈਟਅਪ ਆ ਬਾਈਆਂ ਦਾ ਫਾਰਮ ਦਾ।
ਹਾਂਜੀ ਹਾਂਜੀ, ਆਹ ਵੇਖੋ ਅੰਦਰ।
ਬਹੁਤ ਸੋਹਣਾ ਫਾਰਮ ਆ। ਤੇ ਇੱਥੇ ਰਾਤ ਨੂੰ ਹੁੰਦੇ ਆ ਹੈਂ?
ਹਾਂਜੀ, ਇੱਥੇ ਰਾਤ ਨੂੰ ਹੁੰਦੇ ਆ, ਬੱਕਰੇ ਉੱਧਰ ਹੁੰਦੇ ਆ, ਬੱਕਰੀਆਂ ਇੱਥੇ ਹੁੰਦੀਆਂ,
ਹੂੰ। ਆਹ ਖੋਲਣੀਆਂ ਪੱਕੀਆਂ ਲਾਈਆਂ ਹੋਈਆਂ ਨੇ।
ਪੱਕੀਆਂ ਹੀ ਬਣਾਈਆਂ ਹੋਈਆਂ। ਹਾਂਜੀ
ਠੀਕ ਹੈ। ਬੱਕਰੇ ਉੱਧਰ ਕਰ ਦਿੰਦੇ ਹੋ?
ਹਾਂਜੀ, ਬੱਕਰੇ ਉੱਧਰ ਕਰ ਦੇ।
ਠੀਕ ਹੈ। ਤੇ ਆਹ ਬਾਈ ਨੂਣ ਚੱਟੀ ਜਾਂਦੀਆਂ ਨੇ ਫਿਰ ਰਾਤ ਨੂੰ ਇਹ?
ਨੋ ਹਾਂਜੀ ਹਾਂਜੀ, ਨੂਨ।
ਇਹ ਹਾਜ਼ਮੇ ਖਾਤਰ ਸਹੀ ਹੁੰਦਾ?
ਹਾਂਜੀ, ਹਾਜ਼ਮੇ ਖਾਤਰ ਤੇ ਬਾਕੀ ਉਹ ਜਿਹੜੀ ਗੰਧ ਬਣਦੀ ਆ ਜੀ, ਸਰੌਲੀ ਹੁੰਦੀ ਜਿਹੜੀ ਆਪਾਂ ਕਹਿੰਦੇ ਨੇ ਪਾਸੇ, ਉਹ ਨਹੀਂ ਬਣਦੀ ਇਹਦੇ ਨਾਲ।
ਸਰੌਲੀ, ਹਾਂ, ਨੂਣ ਨਾਲ ਇਹ ਤਜਰਬਾ।
ਹਾਂਜੀ ਹਾਂਜੀ, ਪੂਰਾ ਜੱਬ ਜੀ।
ਠੀਕ ਹੈ। ਇਹਦੇ ਨਾਲ ਨਹੀਂ ਬਣਦੀ ਹੈ।
ਆਪਣੇ ਪਸ਼ੂ ਦੇ ਕਿਸੇ ਦੇ ਨਹੀਂ, ਵੇਖੋ ਤੁਸੀਂ, ਸਾਰੇ ਦਿਖਾ ਦਿਆਂਗੇ, ਕਿਸੇ ਪਸ਼ੂ ਦੇ ਆਪਣੇ ਦੇ ਸਰੌਲੀ ਹੈ ਨਹੀਂ।
ਹੂੰ ਹੂੰ। ਰਸੌਲੀ ਨਹੀਂ ਹੈਗੀ।
ਮੈਂ ਨੂਨ ਇਹ ਮੁੱਕਣ ਨਹੀਂ ਦਿੰਦਾ ਜੀ ਇਹਦਾ, ਟੰਗ ਦੇਣਾ।
ਠੀਕ ਹੈ। ਨੂਣ ਇੱਥੇ ਰੱਖਦੇ ਰੱਖਦੇ।
ਹਾਂਜੀ, ਜਦੋਂ ਮੁੱਕ ਗਿਆ ਉਦੋਂ ਮੈਂ ਨਵਾਂ ਟੰਗ ਦੇਣਾ ਲਿਆ ਕੇ।
ਠੀਕ ਹੈ ਬਾਈ। ਹੂੰ। ਲਓ ਬਾਈ, ਜੇ ਕਈਆਂ ਦੇ ਰਸੌਲੀਆਂ ਹੋ ਜਾਂਦੀਆਂ ਨੇ ਨਾ, ਤਾਂ ਤਜਰਬਾ ਬਾਈ ਕਰਕੇ ਦੇਖ ਲਿਓ ਵੀ ਇਹ ਉਹ ਨਹੀਂ ਹੁੰਦਾ, ਇਹਦੇ ਨਾਲ ਰਸੌਲੀ ਨਹੀਂ ਹੁੰਦੀ।
ਹਾਂਜੀ ਹਾਂਜੀ,
ਤੇ ਬਾਈ ਉਹ ਦਿਖਾਈਏ ਮਾੜਾ ਜਿਹਾ, ਆਪਾਂ ਮੈਡੀਕਲ ਦਿਖਾਈ ਦਈਏ।
ਮੈਡੀਕਲ ਦਾ
ਆ ਜਾਓ ਬਾਈ, ਤੁਹਾਨੂੰ ਖੁਰਾਕ ਵੀ ਦਿਖਾ ਦਿੰਦੇ ਆ। ਚਲੋ ਇਹ 'ਚ ਤੇ ਬਾਕੀ ਆਹ ਚੀਜ਼ਾਂ ਬਾਈ ਪਾਉਂਦਾ।
ਖੁਰਾਕ ਵੇਖੋ ਬਈ ਆਈ
ਲੀਵਰ ਟੌਨਿਕ ਹੋ ਗਿਆ।
ਆਹ ਪਾਊਡਰ ਆ ਜੀ,
ਇਹ ਪਾਊਡਰ ਕਾਹਦਾ ਗਾ?
ਇਹ ਘਾਟਾਂ ਵਾਲਾ ਜੀ।
ਅੱਛਾ, ਘਾਟਾਂ ਦਾ।
ਹਾਂਜੀ, ਮੈਗਨ ਗੋਲਡ, ਸਾਰੀਆਂ ਘਾਟਾਂ ਘੂਟਾਂ ਫੀਡ ਫੂਡ ਤੋਂ ਬੱਕਰੇ ਪ੍ਰੋਪਰ।
ਠੀਕ ਹੈ। ਇਹ ਚਾਰ ਪ੍ਰੋਡਕਟ ਨੇ ਜਿਹੜੇ ਜ਼ਰੂਰੀ ਨੇ ਫਾਰਮ ਦੇ ਵਿੱਚ।
ਹਾਂਜੀ, ਜ਼ਰੂਰੀ ਫਾਰਮ। ਹਾਂਜੀ
ਬਰੋਟੋਨ ਹੋ ਗਿਆ। ਤੇ ਆਹ ਚੀਜ਼ ਕਾਹਦੇ ਖਾਤਰ ਸੀਗੀ?
ਹਾਂਜੀ ਹਾਂਜੀ। ਇਹ ਤਾਕਤ ਵਾਸਤੇ ਜੀ, ਸਾਰੇ ਘਾਟਾਂ ਘੂਟਾਂ ਵੀ ਇਹੀ ਪੂਰੀਆਂ ਕਰਦਾ ਵਧੀਆ ਜੀ।
ਤਾਕਤ ਵਾਸਤੇ ਹੈ। ਆ ਬਾਈ, ਹਾਂ, ਆ ਯਾਰ ਪੜ੍ਹ ਲਿਓ ਬਾਈ ਨਾਂ ਇਹਦਾ, YouTube ਤੇ ਸਰਚ ਮਾਰ ਲਿਓ ਵੀ ਕਾਹਦੇ ਖਾਤਰ ਆ।
ਆਹ ਲਿਖੇ ਵੇ, ਮੈਂਸ਼ਨ ਲਿਖੇ ਵੇ ਸਰ, ਪੜ੍ਹ ਲਿਓ ਤੁਸੀਂ, ਇਹ YouTube ਤੇ ਸਰਚ ਮਾਰ ਲਿਓ ਜੀ। ਹਾਂਜੀ, ਇਹਨੂੰ ਵੀ YouTube ਤੇ ਸਰਚ ਮਾਰ ਲਿਓ, ਠੀਕ ਹੈ ਜੀ, ਤੇ ਇਹਨੂੰ ਵੀ YouTube ਤੇ ਸਰਚ ਮਾਰ ਲਿਓ, ਤੁਹਾਨੂੰ ਪਤਾ ਹੀ ਹੈ ਜੀ, ਪੁਰਾਣੇ ਬੰਦਿਆਂ ਨੂੰ ਤਾਂ ਇਹ ਚੀਜ਼ ਬਾਰੇ ਪਤਾ ਹੀ ਹੋਊਗਾ।
ਤੇ ਠੀਕ ਹੈ, ਪਤਾ ਹੋਊ ਬਾਈ ਬਾਕੀ ਵੀ ਕਿਹੜੀ ਚੀਜ਼ ਕੀ ਕੰਮ ਆਉਂਦੀ ਆ, ਤੁਹਾਨੂੰ ਨਾਂ ਦਿਖਾ ਦਿੰਨੇ ਆ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਆਹ ਖੁਰਾਕ ਇਹ ਫੀਡ ਬਾਈ ਬਣਾ ਕੇ ਲਿਆਉਂਦੇ ਆਪ ਦੀ। ਬਾਈ ਫੀਡ ਦੇ ਵਿੱਚ ਕੀ ਕੀ ਹੁੰਦਾ ਗਾ?
ਹਾਂਜੀ। ਫੀਡ 'ਚ ਬਹੁਤ ਕੁਛ ਆ ਬਾਈ, ਇਹ 'ਚ ਵੀ।
ਇਹ ਤੁਸੀਂ ਆਪ ਹੀ ਬਣਾਉਂਦੇ ਹੋ?
ਹਾਂਜੀ ਹਾਂਜੀ, ਬਣਾ ਕੇ ਲਿਆਈ ਦੀ ਹੈ ਜੀ ਸ਼ਹਿਰੋਂ।
ਠੀਕ ਹੈ। ਹੂੰ
ਤੇ ਇਹਦੇ 'ਚ ਕੀ ਮੱਕੀ, ਸ਼ੋਕਰ, ਕਣਕ ਤੇ ਮੰਨੀ ਮਿਰਚ, ਨੂਣ, ਮਿੱਠਾ ਸੋਡਾ, ਸਾਰਾ ਕੁਛ ਹੁੰਦਾ ਜੀ ਇਹ 'ਚ।
ਹੂੰ ਛੋਲੇ ਹੈ ਨਾ। ਸਾਰਾ ਕੁਝ ਹੁੰਦਾ।
ਹਾਂਜੀ ਹਾਂਜੀ।
ਤੇ
ਬਾਕੀ ਆਹ ਭਿਉਂ ਕੇ ਪਾ ਲਈ, ਆਹ ਸਮਾਨ ਵਿੱਚ ਵੀ ਪਾਉਣੇ ਆ ਤੇ ਡੇਲੀ ਆਪਾਂ ਭਿਉਂ ਕੇ ਵੀ ਪਾਈਦਾ ਤੜਕੇ।
ਇਹ ਨਾਲ ਵੀ ਕਰਮੀ ਨਹੀਂ ਮੰਨਦੇ ਨਾ ਜਮਾਂ ਨਾਲ।
ਹਾਂਜੀ, ਤੜਕੇ ਆਪਾਂ ਰਾਤ ਨੂੰ ਭਿਉਂ ਦਿੰਦੇ ਹਾਂ ਜਿਉਂ ਵੀ ਤੇ ਛੋਲੇ ਵੀ ਤੜਕੇ ਇਹਨਾਂ ਨੂੰ ਪਾਉਣੇ ਆ ਜੀ।
ਹੂੰ ਹੂੰ
ਆਹ ਦਾਲ ਵੀ ਪਵਾਈ ਦੀ ਹੈ ਜੀ, ਆਹ ਭਿਉਂਤੀ ਪਈ ਹੈ ਜੀ, ਛੋਲਿਆਂ ਦੀ ਦਾਲ ਹੈ ਜੀ ਇਹ ਵੀ।
ਠੀਕ ਹੈ। ਇਹ ਦਾਲ ਕਾਹਦੀ ਆ? ਇਹ ਛੋਲਿਆਂ ਦੀ ਦਾਲ। ਇਹ ਬੱਕਰੀਆਂ ਨੂੰ ਪਾਉਂਦੇ ਹੋ?
ਹਾਂ ਹਾਂਜੀ ਹਾਂਜੀ, ਬੱਕਰੀਆਂ ਬੱਕਰਿਆਂ ਨੂੰ ਦੋਨਾਂ ਨੂੰ ਖੁਰਾਕ।
ਅੱਛਾ, ਦੋਨਾਂ ਨੂੰ ਪਾਉਂਦੇ ਹੋ।
ਹਾਂਜੀ
ਠੀਕ ਹੈ। ਲਓ ਬਈ ਇਹ ਚੀਜ਼ਾਂ ਹੁੰਦੀਆਂ ਨੇ, ਜੇ ਫਾਰਮ ਕਹਿੰਦੇ ਕਾਮਯਾਬ ਕਰਨਾ ਤਾਂ ਮਾੜਾ ਮੋਟਾ ਖਰਚਾ ਤਾਂ ਕਰਨਾ ਹੀ ਪਊਗਾ ਨਾ ਬਈ।
ਹਾਂਜੀ, ਕਰਨਾ ਪੈਂਦਾ ਜੀ ਖਰਚਾ ਬਾਈ, ਉਹ ਇੰਨਾ ਕੁ ਦੇਣਾ ਪੈਂਦਾ ਜੀ ਜਾਨਵਰ ਨੂੰ।
ਹਾਂ, ਫਿਰ ਉਹ ਜਮਾਂ ਸੁੱਕ ਮਿੱਠਾ ਤਾਂ ਚਾਹੀਦਾ ਵੀ ਨਹੀਂ ਹੁੰਦਾ।
ਹਾਂਜੀ।
ਤੇ ਠੀਕ ਆ ਬਈ ਰਮਨਦੀਪ, ਤੁਹਾਡੀ ਗੱਲਬਾਤ ਬਹੁਤ ਵਧੀਆ ਲੱਗੀ।
ਬਾਕੀ ਮੋਬਾਇਲ ਨੰਬਰ ਮੇਰਾ ਹੈਗਾ ਜੀ 97815 09009, ਬਰਾੜ ਫਾਰਮ ਮਾਣੂਕੇ ਗਿੱਲ ਕਰਕੇ ਮੇਰਾ ਫਾਰਮ ਪੇਜ ਬਣਿਆ ਜੀ।
ਤੇ ਆਪਾਂ ਠੀਕ ਹੈ, ਠੀਕ ਹੈ। ਤੇ ਬਾਈ ਦਾ ਪੇਜ ਵੀ ਬਣਿਆ ਹੋਇਆ ਵੀ ਮੈਂਸ਼ਨ ਕਰ ਦੂੰਗਾ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਬਈ।
ਹਾਂਜੀ, ਇੰਸਟਾਗ੍ਰਾਮ ਤੇ, YouTube ਤੇ ਬਾਈ ਤੇ ਫੇਸਬੁੱਕ ਤੇ, ਤਿੰਨਾਂ ਤੇ ਹੀ ਚੱਲਦਾ।
ਅੱਛਾ, ਤਿੰਨਾਂ ਤੇ ਆ, ਤਿੰਨਾਂ ਤੇ ਚੱਲਦਾ ਬਈ, ਆਪਾਂ ਮੈਂਸ਼ਨ ਕਰ ਦਾਂਗੇ ਤੇ ਉੱਥੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ
ਬਾਕੀ ਜੇ ਜਿਵੇਂ ਫੀਡ ਵਗੈਰਾ ਕਿਸੇ ਨੇ ਪੁੱਛਣੀ ਆ ਤਾਂ ਬਾਈ ਦਾ ਨੰਬਰ ਹੈਗਾ, ਪੁੱਛ ਲਿਓ, ਕੋਈ ਗੱਲ ਨਹੀਂ, ਬਾਈ ਦੱਸ ਦੂਗਾ ਨਾ ਬਾਈ।
ਹਾਂਜੀ ਹਾਂਜੀ, ਦੱਸ ਦਿਆਂਗੇ ਆਪਾਂ ਵੀ, ਜਾਣਕਾਰੀ ਫੁੱਲ ਦੇਵਾਂਗੇ ਬਾਈ ਆਪਾਂ।
ਠੀਕ ਆ ਬਾਈ, ਜਾਣਕਾਰੀ ਤਾਂ ਦੇ ਦੋਗੇ ਜੇ ਕੋਈ ਬੰਦਾ। ਠੀਕ ਆ ਬਾਈ, ਧੰਨਵਾਦ ਰਮਨਦੀਪ।
ਹਾਂਜੀ ਹਾਂਜੀ।